ਹਾਂਜੀ, ਕੀ ਹਾਲ ਆ ਸਾਰੇ ਵੀਰਾਂ ਦਾ? ਹੋਰ ਕੀ ਬਣਦਾ ਕਰਦਾ ਮੇਰੇ ਵੀਰੋ? ਕਬੂਤਰ ਕਬਾਤਰ ਸੈੱਟ ਆ ਵੀ ਸਾਰੇ ਵੀਰਾਂ ਦੇ, ਘਰ ਪਰਿਵਾਰ ਠੀਕ ਹੈ? ਅਮ ਲਓ ਭਾਈ, ਉਹ ਉੱਠ ਖੜੇ। ਵੈਸੇ ਉੱਠਾ ਤਾਂ ਬਹੁਤ ਟਾਈਮ ਦਾ ਉੱਠਾ ਤਾਂ ਸੱਤ ਵਜੇ ਦਾ ਅੱਜ ਮੈਂ, ਵੈਸੇ ਨਹੀਂ ਸੀ ਜਾਂ ਉੱਠਦਾ ਨਹੀਂ ਹੁੰਦਾ ਸੱਤ ਵਜੇ ਹੀ। ਮੈਂ ਮੇਰੀ ਜਿਹੜੀ ਕਲਪਨਾ ਹੁੰਦੀ ਹੈ, ਮੈਂ ਸੱਤ ਵਜੇ ਉੱਠ ਕੇ ਲੰਬੀ ਗਿਆ, ਉੱਥੇ ਖੜ ਕੇ ਅੱਧਾ ਘੰਟਾ ਘੰਟਾ ਫੇਰ ਮੁੜ ਆਇਆ ਹਨਾ ਨਮੋਸੀ ਲੈ ਕੇ। ਤੇ ਚਲੋ ਕੋਈ ਦਿੱਕਤ ਨਹੀਂ, ਆਏ ਗੇਮ ਗੂਮ ਖੇਡੀ ਤੇ ਉਦੋਂ ਬਾਅਦ ਵਲੌਗ ਦੀ ਸਟਾਰਟਿੰਗ ਕੀਤੀ ਆਪਾਂ, ਠੀਕ ਹੈ। ਲਾਈਟਾਂ ਲੂਟਾਂ ਕਰਤੀਆਂ ਬੰਦ ਇਧਰੋਂ ਤੇ ਅੱਜ ਸੋਚੀ ਜਾਂਦੇ ਆ ਵੀ ਅੱਜ ਕੀ ਕਰੀਏ। ਅੱਜ ਪਹਿਲਾਂ ਹੀ ਕੰਟੈਂਟ ਬਾਰੇ ਸੋਚ ਰਿਹਾ ਮੈਂ ਤੇ ਸ਼ੁਭਦੀਪ ਨੂੰ ਸੱਦਿਆ ਹੈਗਾ ਹੁਣ ਤਾਂ ਕਬੂਤਰੀ ਲੈਣ ਹਰੀ ਗੁਲਾਬੀ ਬਗਲ ਵਾਲੀ ਹਨਾ। ਵੈਸੇ ਕੁਛ ਭਰਾ ਕਹਿੰਦੇ ਸੀ ਕਿ ਬਾਈ ਹਰੀ ਗੁਲਾਬੀ ਬਗਲ ਵਾਲੀ ਨਾ ਦੇਈਂ, ਬਾਈ ਦੇਣ ਨੂੰ ਮੇਰਾ ਵੀ ਨਹੀਂ ਜੀ ਕਰਦਾ ਹਨਾ, ਪਰ ਕਬੂਤਰੀ ਵਧੀਆ ਚੰਗੀ ਆ ਹਨਾ, ਉਹਨੂੰ ਜੋੜੀ ਲਾਉਣ ਵਾਸਤੇ ਦੇਣੀ ਆ ਆਪਾਂ। ਐਂ ਯਾਰ ਬਾਹਲਾ ਮੋਹ ਨਹੀਂ ਕਰੀਦਾ ਹੁੰਦਾ ਜਾਨਵਰਾਂ ਨਾਲ ਹਨਾ। ਮੰਨ ਕੇ ਚੱਲ ਬੰਦਿਆਂ ਨਾਲ ਰੱਖੇ, ਜਾਨਵਰਾਂ ਨਾਲ ਇਹ ਰੱਖੇ, ਪਰ ਐਂ ਨਹੀਂ ਯਾਰ। ਮੰਨ ਕੇ ਚੱਲ ਜੇ ਕੋਈ ਕਬੂਤਰ ਦੀ ਕੋਈ ਵੱਡੀ ਗੱਲ ਨਹੀਂ ਜੀ, ਕੋਈ ਮੰਗੇ ਨਾ ਕੋਈ ਖਾਸ ਯਾਰ ਮਿੱਤਰ ਹਨਾ। ਬਾਕੀ ਮੰਗੀ ਤਾਂ ਹੈ ਨਹੀਂ ਉਹਨੇ, ਤੈਨੂੰ ਮੈਂ ਆਪ ਆਖਿਆ ਮੈਂ ਤੈਨੂੰ ਆਹ ਕਬੂਤਰੀ ਦੇਣੀ ਆ ਮੈਂ ਤਾਂ ਕਰਕੇ। ਤੇ ਓਕੇ ਨੇ ਬਸ ਰਿਪੋਰਟਾਂ। ਤੇ ਗਰਮੀ ਵੈਸੇ ਬਹੁਤ ਜ਼ਿਆਦਾ ਆ ਬਾਬੇ, ਗਰਮੀ ਹਾਈ ਲੈਵਲ ਤੇ ਹੋਈ ਪਈ ਆ ਪੂਰੀ ਅੱਜ ਦੀ ਘੜੀ। ਤੇ ਟਾਈਮ ਹੋ ਗਿਆ ਭਾਈ ਸਾਹਿਬ, ਟਾਈਮ ਹੋ ਗਿਆ ਭਾਈ ਸਾਹਿਬ ਦਸ ਵੱਜ ਕੇ ਉੱਨੀ ਮਿੰਟ। ਆ ਗਏ ਜੀ ਘਰੇ, ਚਾਰਜਰ ਚੱਕ ਲਿਆਂਦਾ, ਚਾਬੀਆਂ ਚੱਕ ਲਿਆਂਦੀਆਂ ਤੇ ਆਪਣਾ ਪਾਣੀ ਵਾਲਾ ਭਾਂਡਾ ਜਿਹਾ ਚੱਕ ਲਿਆਂਦਾ। ਹਾਂਜੀ ਮੇਰੇ ਵੀਰੋ, ਚਲੋ ਭਾਈ ਚੱਲਿਆ ਥੋੜਾ ਜਿਹਾ ਕੰਮ ਤੇ ਫਿਰ ਦੱਸਦੇ ਆ ਤੁਹਾਨੂੰ ਕੀ ਬਣਦਾ ਹਨਾ। ਇਹ ਜਾਂਦੇ ਆ ਭਾਈ ਆਪਾਂ ਮਲੋਟ। ਚਲੋ ਭਾਈ ਚੱਲ ਪਏ ਆ ਵਾਪਸ ਘਰ ਨੂੰ। ਚਲੋ ਭਾਈ ਚੱਲੀਏ ਉਧਰਲੇ ਘਰੇ। ਗੇਮ ਗੂਮ ਖੇਡ ਰਹੇ ਸੀ ਤੇ ਮੁੰਡੇ ਆ ਗਏ ਪਿਉਰੀ ਵਾਲੇ, ਉਹਨਾਂ ਨੇ ਕੀਤਾ ਫੋਨ, ਕਹਿੰਦੇ ਆ ਜਾ ਭਾਈ ਇੱਧਰ ਹਨਾ। ਕੁਛ ਤਾਂ ਕਬੂਤਰ ਦੇਣੇ ਉਹਨਾਂ ਨੂੰ, ਕੁਛ ਉਹਨਾਂ ਕੋਲ ਐਕਸਟਰਾ ਕਬੂਤਰ ਬੈਠੇ ਸੀ ਉਹ ਚੱਕ ਲਿਆਏ। ਉਹ ਮਾਰਦੇ ਆ ਸਿੱਧਾ ਜੂਮ ਬਾਹਰ ਚ ਖੜੇ ਹੋਣਗੇ। ਇਹ ਤਾਂ ਅੰਦਰ ਹੀ ਵੜ ਗਏ ਮੈਨੂੰ ਲੱਗਦਾ, ਬਾਹਰ ਖੋਲ ਕੇ ਆਪੇ ਹੀ ਗਾਇਬ ਹੋ ਗਏ ਬੰਦੇ। ਇਹਨਾਂ ਨੂੰ ਲੌਕ ਦਾ ਹਿਸਾਬ ਆ ਆਪਣੇ ਪੈਟਰਨ ਦਾ ਕਿਵੇਂ ਖੁੱਲਦਾ। ਬੰਦੇ ਲੋਕਦੇ ਸੀਗੇ। ਹੋਰ ਫਿਰ
ਕਬੂਤਰ ਉੱਥੇ ਰਹਿ ਗਿਆ।
ਕਹੋ ਨਹੀਂ, ਹੁਣ ਲੱਗ ਕੇ ਪਤਾ ਬਾਹਰ ਵੇਖ ਲਿਆ ਸੀਗਾ ਮੈਂ। ਤੂੰ ਤਾਂ ਬਾਹਲੇ ਨਹੀਂ ਚੱਕੀ ਫਿਰਦੇ ਹੈ।
ਬਾਹਲੇ ਆ। ਬਾਹਲੇ ਆ।
ਓ ਮਾਈ ਗੋਡ, ਵਾਓ, ਕਬੂਤਰੀ ਬਾਹਲੇ ਸੋਹਣੇ ਤੇ ਦੇਣ ਨੂੰ ਨਹੀਂ ਜੀ ਕਰਨਾ ਕਿਸੇ ਨੂੰ। ਚਲੋ ਆਇਓ ਗਾਂ ਚੱਕ ਲਿਓ। ਇਹ ਕਬੂਤਰ ਲੈ ਕੇ ਆਇਆ ਮੁੰਡੇ gift, ਠੀਕ ਹੈ ਕਿ ਨਹੀਂ? ਲਗਭਗ ਕਬੂਤਰ ਤਾਂ ਉਹਦੇ ਅੱਖ ਨੂੰ ਇੱਕ ਵੀ ਮਾੜਾ ਹੈ ਨਹੀਂਗਾ, ਬਟ ਕਾਰਨ ਕੀ ਹੈ ਵੀ ਜਿਵੇਂ ਆਪਾਂ ਨੂੰ ਹਨਾ ਫੜਾਉਣੇ ਪੈ ਗਏ, ਮੰਨ ਕੇ ਚੱਲ ਪੁਰਾਣੇ ਕਬੂਤਰ ਜੀ ਖਰਾਬ ਖਰੂ ਹੋਏ, ਅੱਡੇ ਉੱਡੇ ਨਹੀਂ ਲੱਗੇ ਜਾਂ ਡਾਏ ਨਹੀਂ ਗਏ, ਤੇ ਉਹ ਸੀਨ ਹੈ ਬਈ ਇਹਨਾਂ ਦਾ। ਕੁਛ ਕਬੂਤਰ ਤਾਂ ਇੱਥੋਂ ਹੀ ਗਏ ਆ, ਜਿਵੇਂ ਆਹ ਕਬੂਤਰੀ ਉਰਲੀ ਹੋ ਗਈ ਮੋਜੀ ਜੀ, ਤੇ ਇੱਕ ਸ਼ਾਹ ਅੱਖੀ ਵੀ ਮੰਨ ਕੇ ਚੱਲੋ, ਤੇ ਦੂਜੇ ਇਹਦੇ ਹੈਗੇ ਹਨਾ ਬਾਕੀ ਕਬੂਤਰ। ਇੱਕ ਮਿੰਟ, ਬਾਕੀ ਥੱਲੇ ਲਾ ਕੇ ਦਿਖਾਉਣੇ ਆ ਤੁਹਾਨੂੰ, ਹੁਣ ਦਿਖਾਉਣੇ ਆ ਤੁਹਾਨੂੰ। ਇਹ ਭਾਈ ਸਾਹਿਬ ਇੱਕ ਤਾਂ ਹੋ ਗਿਆ ਰੱਤਾ ਕਬੂਤਰ ਆਪਣਾ ਆਹ ਹਨਾ। ਖੜ ਯਾਰ ਕਿ ਬਾਹਰ ਕੱਢ ਕੇ ਇਹਨਾਂ ਨੂੰ ਬਾਹਰ ਕੱਢ ਯਾਰ, ਮੈਂ ਤਾਂ ਕਹਿਣਾ ਰੱਤੇ ਨੂੰ ਬਾਹਰ ਕੱਢ ਕੱਲੇ ਨੂੰ। ਬਸ ਦੋ ਚਾਰ ਕਬੂਤਰ ਦਿਖਾਵਾਂਗੇ ਮੇਨ ਮੇਨ। ਇਹ ਹੋ ਗਿਆ ਰੱਤਾ ਕਬੂਤਰ।
ਆਪਣਾ ਜਿਹੜਾ
ਇਹ ਇਹਨਾਂ ਨੂੰ ਰੱਤੀ ਦਿੱਤੀ ਸੀਗੀ, ਉਹ ਜਿਹੜਾ ਟੈਂਕੀ ਤੇ ਮਰਿਆ ਸੀਗਾ ਉਹਦੀ ਭੈਣ ਦਾ ਪੱਠਾ ਹੈਗਾ ਬਈ। ਇਹ ਰੱਤਾ ਕੱਢਿਆ ਸੀ, ਉਹ ਆਪ ਹੀ ਰੱਤੀ ਸੀ, ਆਪ ਤਾਂ ਗੁੜ ਰੰਗੀ ਰੱਤੀ ਸੀਗੀ ਉਹ ਫਿੱਕੀ ਜੀ। ਤੇ ਇਹ ਇਹ ਮੰਨ ਕੇ ਚੱਲ ਸੀਗਾ ਵੀ ਦੂਜੇ ਰੱਤਿਆਂ ਵਰਗਾ ਰੱਤਾ, ਠੀਕ ਹੈ। ਇੱਕ ਤਾਂ ਇਹ ਹੋਇਆ ਜਾਨਵਰ।
ਚੰਗੀ ਜੀ।
ਲਓ ਜੀ, ਤੇ ਇੱਕ ਇਹ ਕਬੂਤਰੀ ਹੋ ਗਈ। ਤੇ ਜਿਹੜਾ ਇਹਨਾਂ ਦੇ ਕਬੂਤਰ ਨੇ, ਇਹ ਇਹਨਾਂ ਦੀ ਜੋੜੀ ਦੀ ਹੈ। ਮੰਨ ਕੇ ਚਲੋ ਵੀ ਉਹਨੇ ਹਿੱਸਾ ਲੈਤਾ ਸੀਗਾ ਪਿਛਲੇ ਸਾਲ ਹੀ, ਮੈਨੂੰ ਲੱਗਦਾ ਦੋ ਹਜ਼ਾਰ ਤੇਈ ਤੇਈ ਦੀ ਗੱਲ ਹੀ ਹੈ, ਜਦੋਂ ਜਿਹੜਾ ਤੁਹਾਨੂੰ ਗੱਲ ਦੱਸੀ, ਜਿਹੜਾ ਡੱਬਾ ਸੀਗਾ ਆਪਣਾ, ਇੱਕ ਤਾਂ ਉਹਦਾ ਪੱਠਾ ਸੀਗਾ ਸ਼ਾਹ ਕੇ ਡੱਬੇ ਦਾ, ਇੱਕ ਇਹਦਾ ਭਰਾ ਸੀਗਾ। ਇਹਦਾ ਭਰਾ ਜਿੱਤ ਗਿਆ ਸੀਗਾ ਉਦਣ, ਅੱਠ ਵਜੇ ਬੈਠਾ ਸੀਗਾ। ਤੇ ਇਹ ਵੀ ਮੰਨ ਕੇ ਚੱਲ ਵੀ ਖਰਾਬ ਹੋ ਗਈ ਸੀਗੀ, ਤੇ ਉਹ ਨਾਲ ਟਾਵਰ ਯਾਰ ਘਰ ਦੇ ਨਾ ਟਾਵਰ ਟੂਰ ਟੈਂਕੀ ਦੇ ਬਹਿ ਗਏ, ਦੋ ਕਿਰਾਂ ਪੈਰ ਲੱਗ ਜਾਣ, ਤੇ ਮੁੜ ਕੇ ਤਾਂ ਕਰਕੇ ਇਹ ਵੀ ਇੱਥੇ ਹੀ ਛੱਡ ਗਏ। ਕੁੱਲ ਮਿਲਾ ਕੇ ਵੀ ਕਬੂਤਰ ਸਾਰੇ ਹੀ ਆ ਇਹਨਾਂ ਨਾਲ ਦੇ ਆ ਹਨਾ। ਚਾਰ ਹੈ,
ਚਾ- ਤਿੰਨ।
ਤਿੰਨ ਕਿ ਚਾਰ ਹੈ?
ਨਹੀਂ, ਚਾਰ ਆ, ਚਾਰ ਆ, ਚਾਰ।
ਚਾਰ ਤਾਂ ਵੀ ਇਹਨਾਂ ਨਾਲ ਦੇ ਆ, ਠੀਕ ਹੈ।
ਇੱਕ ਕਬੂਤਰੀ, ਤਿੰਨ ਕਬੂਤਰ।
ਹਾਂ, ਵੀ ਜਿਹੜਾ ਇਹਦਾ ਜਿੱਤਿਆ ਸੀ, ਜਿਹੜਾ ਇਹਦਾ ਜਿੱਤਿਆ ਸੀਗਾ, ਚਾਰ ਤਾਂ ਉਹਦੇ ਉਹਨਾਂ ਨਾਲ ਦੇ ਆ, ਇੱਕ ਰੱਤੀ ਦਾ ਆਪਣੇ ਟੈਂਕੀ ਵਾਲਿਆਂ ਚੋਂ ਹਨਾ ਜਿਹੜਾ ਮਰਿਆ ਸੀਗਾ, ਤੇ ਆਹਾ ਇੱਕ ਆ ਵੀ ਉਹਨਾਂ ਦੇ ਹੀ ਹੈ, ਆ ਵੀ ਉਹਨਾਂ ਦੇ ਹੀ ਆ ਬਈ।
ਤਿੰਨ ਆ ਬੈਠੇ ਹੋ। ਉਹ ਤਾਂ ਨਾ ਬੈਠੇ। ਆ ਵੀ ਉਹਨਾਂ ਦੀ ਆ।
ਰਿਜ਼ਲਟ ਬਹੁਤ ਵਧੀਆ, ਘਰੇ ਬਹੁਤ ਉੱਡਦੇ ਰਹੇ, ਜ਼ੋਰ ਫੁੱਲ ਮਾਰਦੇ ਆ ਘਰੇ ਨਜਾਇਜ਼ ਹੈ।
ਜਿਹੜਾ ਉਹ ਕਬੂਤਰ ਆ ਨਾ, ਉਹ ਰੱਤਾ ਪਰਲਾ ਵੱਡਾ, ਉਹ ਆਵੇ, ਉਹ ਪੈਰ ਤੇ ਬੈਠਾ ਹੋਵੇ।
ਆਹ
ਹਾਂ,
ਆ ਬਰਾਬਰ ਬਰਾਬਰ ਉੱਡ
ਇਹ ਉੱਡਦਾ ਰਿਹਾ
ਬਹੁਤ ਉੱਡਦਾ ਰਿਹਾ ਘਰੇ ਯਾਰ, ਇੱਕ ਇੱਕ ਵਜੇ ਤੱਕ ਬਹਿੰਦਾ ਰਿਹਾ।
ਰਹੇ।
ਇੱਕ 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 ਵਜੇ ਤੱਕ ਉੱਡਦੇ ਰਹੇ ਆ ਬਈ ਘਰੇ ਕਬੂਤਰ ਸਾਰੇ।
ਬਰਾਬਰ ਹੀ ਉੱਡ ਰਿਹਾ ਮਤਲਬ ਸਮਝ ਲੈ।
ਕਮਲਾ ਹੋ ਜਾਂਦਾ ਜੀ ਉੱਡ ਉੱਡ ਕੇ।
ਮੰਨ ਕੇ ਚੱਲ ਯਾਰ ਵੀ ਫੁੱਲ ਨਜਾਇਜ਼ ਜ਼ੋਰ ਮਾਰਦੇ ਘਰੇ ਉੱਡ ਉੱਡ ਕੇ। ਉਹ ਗੱਲ ਵੱਖਰੀ ਆ ਹਨਾ ਵੀ ਇਹ ਵੀ ਮੇਰੇ ਵਾਂਗੂ ਹਿੰਮਤੀ ਆ ਫਿਰ ਬਾਜੀ ਬੂਜੀ ਛੱਡਣ ਨੂੰ, ਤਾਂ ਕਰਕੇ ਨਹੀਂ ਛੱਡੇਗੇ ਬਾਜੀ। ਚਲੋ ਤਾਂ ਕਰਕੇ ਨਵੇਂ ਸਿਰੇ ਕਢਾਉਣਗੇ ਹੁਣ ਗਾਂਹ ਤੋਂ ਇਹ। ਤੇ ਬਾਕੀ ਓਕੇ ਨੇ ਰਿਪੋਰਟਾਂ, ਬਸ ਆਹੀ ਕਬੂਤਰ ਸੀਗੇ ਲਗਭਗ ਭਾਈ ਸਾਹਿਬ, ਨੌ ਕਬੂਤਰ ਆ ਸਾਰੇ ਇਹ, ਠੀਕ ਹੈ।
ਇਹ ਸਿਆਣੇ ਵਾਲਾ ਜੇ ਮੈਂ ਉਹ ਬੱਚੇ ਕਢਾਏ ਜਦੋਂ, ਉੱਡ ਗਿਆ ਪਹਿਲੇ ਦਿਨ, ਟੈਂਕੀ ਤੇ ਬਹਿ ਗਿਆ ਜਾ ਕੇ, ਤੇ ਮੁੜ ਕੇ ਮੈਂ ਉਵੇਂ ਹੀ ਬੰਦ ਕਰਤਾ, ਆ ਗਿਆ ਹੱਥ ਨੇ ਘਰੇ।
ਹਾਂ, ਹੂੰ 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 ਅੱਛਾ, ਠੀਕ ਠੀਕ, ਹਾਂ, ਮੁੜ ਕੇ ਪਾਸੇ ਨਹੀਂ ਝਾਕਦੇ, ਸਿੱਧੇ ਘਰੇ।
ਜਦੋਂ ਅਗਲੇ ਗੇੜੇ ਕੱਢੇ ਦੁਬਾਰੇ, ਸਿੱਧਾ ਛਤਰੀ ਤੇ ਬਹਿ ਗਿਆ।
ਨਹੀਂ, ਸਿਆਣੇ ਵੀ ਬਹੁਤ ਆ, ਉੱਡਦੇ ਹੀ ਬਹੁਤ ਆ, ਬਾਕੀ ਜਿੱਤੇ ਵੀ ਇਹਨਾਂ ਨਾਲ ਦੇ ਹਨਾ।
ਨਾਲੇ ਬੈਠਾ ਹੀ ਬਾਜ ਤੇ ਸੀ ਉਹਦੇ ਬਾਜੀ ਜਿੱਤਿਆ।
ਹਾਂ, ਉਹ ਤਾਂ ਫਿਰ ਸਿਆਣੇ ਕੀਤੇ ਸੀ ਜਾਨਵਰ, ਤੇ ਮਤਲਬ ਵੀ ਮਾੜੇ ਨਹੀਂ ਜਾਨਵਰ, ਸਾਰੇ ਹੀ ਚੰਗੇ ਲਿਆਂਦੇ ਜੇ ਖੁੱਡੇ ਚੋਂ ਕੱਢ ਕੇ। ਬਸ ਗੱਲ ਇੰਨੀ ਆ ਵੀ ਫਿਰ ਇਹ ਇਹਨਾਂ ਦਾ ਕਰਨਾ ਕੀ ਹੈ, ਹੁਣ ਇਹ ਛੁੱਟਦੇ ਨਹੀਂ, ਪੁਰਾਣੇ ਕਬੂਤਰ ਹੈ, ਹੁਣ ਨਵੇਂ ਸਿਰੋਂ ਕਢਾਉਣੇ ਦੂਰੀ ਯਾਰ ਕਬੂਤਰ ਇਹਨਾਂ ਨਾਲ ਦੇ ਸਾਰੇ ਹੋਰ। ਤਾਂ ਕਰਕੇ ਇਹ ਮੈਂ ਕਿਹਾ ਚੱਲ ਇਹ ਮੈਂ ਕਿਹਾ ਚੱਲ ਹਾਂ, ਇਹ ਤਾਂ ਆਪਣੇ ਕੋਲ ਗਈ ਹੈ, ਸ਼ਾਹ ਅੱਖਾਂ ਦੀ ਹੈ, ਸ਼ਾਹ ਅੱਖਾਂ ਦੀ ਤੇ ਰੱਤੇ ਪੂੰਝੇ ਵਾਲਿਆਂ ਦੀ ਹੈ ਇਹ,
ਆ ਵੀ ਇੱਥੋਂ ਹੀ ਗਈ ਆ। ਗੋਲਿਆਂ ਥੱਲੇ ਪਲੀ
ਗੋਲੇ ਥੱਲੇ ਪਾਣੀ ਸੀ।
ਠੀਕ ਹੈ ਕਿ ਨਹੀਂ?
ਗੋਲੇ ਥੱਲੇ ਪਲੀ ਸੀੜੀ ਉਧਰਲੇ ਘਰੇ।
ਹਾਂ, ਇਹ ਗੋਲੇ ਥੱਲੇ ਪਲਾਈ ਸੀਗੀ, ਇਹ ਉਹ ਪੱਠੀ ਹੈਗੀ, ਤਾਂ ਕਰਕੇ। ਤੇ ਇਹ ਮੈਂ ਕਿਹਾ ਚੱਲ ਮੇਰੇ ਕੋਲ ਛੱਡ ਜਾਓ, ਮੈਂ ਗਾਂਹ ਯਾਰ ਮਿੱਤਰਾਂ ਨੂੰ ਮੰਗੀ ਜਾਂਦੇ ਆ ਵੰਡ ਦੂੰਗਾ। ਲਓ ਜੀ, ਤੇ ਉਹਨੇ ਇਹਨਾਂ ਨੂੰ ਇੱਧਰ ਕਰ ਦੇਣਾ ਟਰਾਂਸਫਰ ਆਪਣੀ ਬੈਠਕ 'ਚ। ਹਾਂ, ਬਾਹਰ ਭੇੜਤਾ। ਤੇ ਲਗਭਗ ਆਪਣੇ ਚਾਰ ਸੀਗੇ ਪਹਿਲਾਂ ਤੇ ਨੌ ਕਬੂਤਰ ਇਹ ਹੋ ਗਏ। ਚਲੋ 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 ਬੇਟਾ, ਉੱਡੋ। ਐ ਤਾਂ ਥੱਲੇ ਜੀ ਬਹਿ ਗਿਆ, ਕਿਤੇ ਪੈਰ ਦੁਖਦੇ ਆ?
ਪੈਰ ਦੁਖਦੇ ਵਾਲਾ ਇਹ।
ਚੱਲ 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 ਚੱਲ, ਇਧਰੋਂ ਐਂ ਕਰ ਇਹਨੂੰ। ਚਲੋ ਚਲੋ ਚਲੋ, ਹਾਂ ਹਾਂ, ਹੁਣ ਤਾਂ ਚੱਲ ਪਿਆ ਕੰਮ। ਚਲੋ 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 ਚਲੋ, ਐ ਇੰਨਾ ਓਪਨ ਏਰੀਆ ਹਨਾ। ਚਲੋ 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 ਬੇਬੀ, ਇੱਕ ਰਹਿ ਗਿਆ। ਚੱਲ ਤੂੰ ਵੀ ਭੇਜ ਇਹਨੂੰ ਵੀ ਯਾਰ। ਲਓ ਭਾਈ, ਛੱਡ ਤੇ ਸਾਰੇ ਕਬੂਤਰ ਬੈਠ ਕੇ ਤੇ ਆ ਬੈਠੇ ਸਾਰੇ ਦੇ ਸਾਰੇ।
ਡਰਦਾ ਨਹੀਂ। ਬਹੁਤ ਘੱਟ ਡਰਦਾ
ਬਾਅਦ ਥੋੜੇ ਦਿਨਾਂ ਆ ਕਬੂਤਰੀ ਬਹੁਤ ਸੋਹਣੀ ਲੱਗਦੀ ਹੈ ਯਾਰ, ਕਿਆ ਬਾਤਾਂ ਨੇ ਕਬੂਤਰੀ ਦੀਆਂ। ਲਓ ਹੁਣ ਇੱਕ ਵਾਰੀ ਤੁਹਾਨੂੰ ਐ ਬੈਠਿਆਂ ਤੇ ਜੂਮ ਮਾਰ ਕੇ ਦਿਖਾ ਰਹੇ, ਠੀਕ ਹੈ, ਕੱਲੇ ਕੱਲੇ ਤੇ।
ਆ।
ਇਹ ਲਓ,
ਆ ਬੈਠਾ।
ਇੱਕ ਮਿੰਟ ਆ ਵੀ ਦਿਖਾਉਣੇ ਆ। ਇਹ ਖੜ ਜਾ, ਇਹਨਾਂ ਤੇ ਮਾਰ ਜਾਂਦੇ ਪਹਿਲਾਂ ਜੂਮ। ਇੱਕ ਆ ਬੈਠਾ। ਲਓ ਭਾਈ, ਇਹ ਕਬੂਤਰ ਆ। ਚਾਲਾ ਚੱਕ ਲੈ ਪਿੰਜਰਾ ਬਾਹਰ, ਗਰਮੀ ਵਾਲੀ ਇੱਕ ਤਾਂ ਬਾਬਿਓ। ਤੇ ਕੁਦਰਤ ਦਾ ਲੱਗਦੇ ਹੱਥ ਭਾਈ ਨੀਰਾ ਵੀ ਘਰ ਤੇ ਇੰਜਣ ਬੰਦ, ਤੇ ਉਧਰ ਬੈਠਿਆ ਸ਼ੁਭਦੀਪ ਵਰਗੇ, ਬਾਅਦ ਚੱਲਦੇ ਆ ਉਧਰ ਨੂੰ। ਤੇ ਗਰਮੀ ਵਾਲਾ ਨਜ਼ਾਰਾ ਬਾਬਿਓ। ਲਓ ਜੀ, ਕਹਿੰਦੇ ਚਿੜੀ ਮਾਰ ਸਾਹਿਬ ਆਪ ਮੂਹਰੇ ਹੋ ਚੁੱਕੇ ਨੇ, ਠੀਕ ਹੈ ਕਿ ਨਹੀਂ? ਤੇ ਇੱਕ ਨਵਾਂ ਕਬੂਤਰ ਆਇਆ ਦਿਸ ਗਿਆ ਪਿੰਡ 'ਚ, ਛੱਡਤਾ ਸਪੇਅਰ ਨਾਲ ਦੀ ਨਾਲ। ਤੇ ਦਿਖਾਉਣੇ ਆ, ਮੰਨ ਕੇ ਚਲੋ try to catch new pigeon ਕਰਦੇ ਆ, ਵੀਡੀਓ ਨੂੰ ਇੰਟਰਸਟਿੰਗ ਕਰਦੇ ਆ। ਨਹੀਂ ਕੀ ਕਾਲੀਆਂ ਬਗਲਾਂ ਕਬੂਤਰ ਦੀਆਂ ਪਹਿਲਾਂ ਉਹਨੂੰ ਗੇੜਾ ਪਾਉਂਦੇ, ਮੈਂ ਤਾਂ ਕਹਿੰਦਾ ਇੱਕ ਵਾਰੀ ਆਉਣ ਦੇ, ਫੇਰ ਵੇਖਾਂਗੇ ਆਪਾਂ। ਐਵੇਂ ਕਿਤੇ ਪਿੰਡ 'ਚ ਹੋਵੇ ਤੇ ਆਪਾਂ ਮੱਥਾ ਮਾਰੀ ਅੱਗੇ ਉੱਤੇ। ਬਾਬੇ ਲੱਗਾ ਸਾਨੂੰ ਨਵਾਂ ਕਬੂਤਰ ਹੈ ਨਾ, ਦੋਵੇਂ ਕਾਲੀਆਂ ਬਗਲਾਂ ਸੀਗੀਆਂ, ਸਪੇਅਰ ਛੱਡਤਾ। ਇਹ ਮੈਂ ਕਿਤੇ ਉਹ ਰੱਬ ਜੀ ਲੱਗਾ, ਉਹ ਚਿੜੀ ਸੀਗੀ। ਮੈਂ ਕਿਹਾ ਲਾ ਹੀ ਲੱਗੇ, ਇੱਕ ਬੰਦਾ ਭੱਜਿਆ ਜਾਂਦਾ ਉੱਠ ਕੇ। ਇਹ ਗੋਜਾ ਖੂਹ ਦੇਖ ਰਿਹਾ ਹੈ ਸਾਡਾ। ਇਹਨੂੰ ਮੈਂ ਦੱਸਿਆ ਵੀ ਇੱਥੋਂ ਕੱਪਾ ਕੱਚਾ ਤੇਲ ਕੱਢਿਆ ਕਰਨਾ ਹੈ ਤੇ ਉਹਨੂੰ ਸ਼ੋਧ ਕੇ ਤੇ ਇੱਥੋਂ ਪੈਸੇ ਕਮਾਉਣੇ ਆ। ਇਹ ਆਪਣਾ ਤੇਲ ਵਾਲਾ ਖੂਹ ਹੈ, ਠੀਕ ਹੈ ਕਿ ਨਹੀਂ? ਤੇ ਇਧਰੋਂ ਦੋ ਚੋਬਰ ਹੋਰ ਆ ਗਏ, ਤੁਹਾਨੂੰ ਦੱਸਿਆ ਹੀ ਸੀਗਾ ਹਨਾ ਉਹ ਕਿਵੇਂ ਇਹਦਾ ਕਰ ਦਿਆਂਗੇ ਉੱਥੋਂ ਪਥਰਾਲੇ ਤੋਂ ਬਈ ਹਨਾ, ਜਿਨ੍ਹਾਂ ਕੋਲੇ ਉਹ ਬੱਚਾ ਉੱਡ ਉੱਡ ਕੇ ਮਰ ਗਿਆ ਸੀਗਾ ਪੱਠਾ, ਠੀਕ ਹੈ ਕਿ ਨਹੀਂ?
ਰਿਫਾਈਨਰੀ ਨਾਲ ਲਿੰਕ ਕਰ ਲਾਂਗੇ ਆਪਾਂ।
ਤੇ ਇਹ ਵੀ ਕਹਿੰਦੇ ਮੰਨ ਕੇ ਚੱਲ ਵੀ ਕਿਹੜੀ ਚੱਸ ਚ ਆਏ, ਉਹਦੇ ਨਾਲ ਦੀ ਵੀ ਚੱਸ ਚ ਆਏ ਸੀ ਸਪੈਸ਼ਲ ਹੈ ਵੀ ਉਹਦੇ ਨਾਲ ਦਾ ਲੈ ਕੇ ਅੱਗੇ ਚੱਲ ਗਏ ਹੈ। ਉਹ ਕਿੰਨੇ ਤੋਂ ਕਿੰਨੇ ਵਜੇ ਤੱਕ ਬੈਠਾ ਸੀ ਉਦੋਂ ਬਈ, ਆਪਦੇ ਮੂੰਹੋਂ ਦੱਸ ਯਾਰ।
ਸੱਤ ਤੋਂ ਸਾਢੇ ਚਾਰ ਤੋਂ ਪੰਜ ਦੇ ਵਿੱਚ ਵਿੱਚ ਬੈਠਾ ਸੀ ਯਾਰ।
ਸੱਤ ਤੋਂ ਲਗਭਗ ਪੰਜ, ਸੁੱਕਾ ਬਿਨਾਂ ਬਦਾਮਾਂ ਤੋਂ, ਆਂਡਿਆਂ ਤੋਂ ਚੱਕ ਕੇ ਛੱਡਿਆ ਸੀ।
ਹਾਂ, ਪੰਜ।
ਕਿਆ ਬਾਤਾਂ ਨੇ। ਤੇ ਉਦੋਂ ਆਪਣੀ ਸਾਂਭੀ ਕਬੂਤਰੀ ਤਿੰਨ ਵਜੇ ਬਹਿ ਗਈ ਤੇ ਬਾਜੀ ਨਿਬੜ ਗਈ ਪੰਜ ਵਜੇ। ਪੰਜ ਵਜੇ ਨਿਬੜੀ ਹੈ ਨਾ ਹੈ ਕਰਮਗੜ੍ਹ ਛਤਰਾਂ ਹੈ।
ਕਿੱਥੇ? ਹਾਂ ਹਾਂ
ਤੇ ਸੁੱਕਾ ਕਬੂਤਰ ਘਰੇ ਪੰਜ ਵਜੇ ਬਹਿ ਕੇ ਮਰ ਗਿਆ।
ਪੰਜ ਦਸ ਤੇ ਨਿਬੜੀ।
ਹਾਂ, ਪੰਜ ਦਸ ਤੇ ਨਿਬੜੀ ਭੂਆਂ ਦੀ, ਉਹ ਵੀ ਰੌਲਾ ਪੈਣ ਕਰਕੇ।
ਉਹ ਵੀ ਰੌਲਾ ਪੈਣ ਦਾ।
ਤੇ ਇੱਥੇ ਫਿਰ ਉਹੀ ਗੱਲ, ਇੱਥੇ ਗੇੜਾ ਨਹੀਂ ਲਿਆਉਂਦੇ, ਉਹੀ ਕਬੂਤਰ ਆ ਜਿਹੜੇ ਇੱਥੋਂ ਲੈ ਕੇ ਗਏ ਆ। ਇਹ ਮੈਂ ਬੱਚਾ ਵੀ ਭਾਲ ਲਿਆ ਕਿਹੜੀ ਜੋੜੀ ਦਾ ਸੀਗਾ, ਠੀਕ ਹੈ ਕਿ ਨਹੀਂ? ਇਹ ਕਿੰਨੇ ਨੰਬਰ ਸੀ ਠੱਲ ਬਈ ਉਹਦਾ? ਇੱਕ ਸੌ ਅਠਾਈ ਨੰਬਰ। ਇੱਕ ਸੌ ਅਠਾਈ ਨੰਬਰ ਸਿਰਫ ਇੱਕ ਬੱਚੇ ਹੀ ਨਿਕਲਿਆ ਸੀ ਆ ਜੋੜੀ ਦਾ, ਧੱਕੇ ਨਾਲ ਕਢਾਇਆ ਸੀਗਾ।
ਇਹ ਜੋੜੀ ਵੀ ਮੈਨੂੰ ਪਤਾ ਲੱਗ ਗਈ ਕਿਹੜੇ ਮਿੱਤਰ ਕੋਲੇ ਬੈਠੇ ਆ ਆਪਣੇ ਕੋਲੇ, ਤੇ ਕੋਈ ਚੱਕਰ ਨਹੀਂ, ਇਹ ਜੋੜੀ ਤੇ ਆਪਾਂ ਫੇਰ ਬੱਚੇ ਕਢਵਾਵਾਂਗੇ। ਕੇਰਾਂ ਇਹ ਸ਼ਾਹ ਅੱਖਾਂ ਚੋਂ ਸੀ ਆਪਣੇ ਚੋਂ, ਠੀਕ ਹੈ ਕਿ ਨਹੀਂ? ਤੇ ਕੇਰਾਂ ਇਹਨਾਂ ਤੋਂ ਸ਼ਾਹ ਅੱਖਾਂ ਨਾਲ ਦਾ ਆਪਾਂ ਕੋਈ ਵੱਡਾ ਕਬੂਤਰ ਦੇ ਦਿਆਂਗੇ ਬੱਚਿਆਂ ਵਾਸਤੇ, ਤੇ ਬਾਅਦ ਚ ਸਾਵੀਂ ਆਹੀ ਜੋੜੀ ਦਾ ਸਪੈਸ਼ਲ ਇਹਨਾਂ ਨੂੰ ਦੋ ਬੱਚੇ ਕਢਵਾ ਕੇ ਦੇਣੇ ਆਪਾਂ। ਇਹ ਝੋੜਾਂ ਵਾਲੇ ਮੁੰਡੇ ਕੋਲੇ ਬੈਠੀ ਹੈਗੀ, ਠੀਕ ਹੈ ਕਿ ਨਹੀਂ? ਤੇ ਬਾਕੀ ਇਹਨਾਂ ਨੇ ਵੀ ਪਾਲੇ ਪਿੰਜਰੇ 'ਚ ਬਈ ਕਬੂਤਰ, ਇੱਕ ਤਾਂ ਹਰੀ ਗੁਲਾਬੀ ਬਗਲ ਵਾਲੀ, ਇਹ ਸ਼ੋਭਦੀਪ ਨੇ ਲੈ ਕੇ ਜਾਣੀ ਹੈ, ਤੇ ਇੱਕ ਆਹ ਔਰਲਾ ਕਬੂਤਰ ਹੈ, ਇਹ ਜਿਹੜਾ ਬੁਢਲਾਡੇ ਵਾਲੇ ਕੱਚ ਕਾਂ ਤਲਾ ਛੱਡਿਆ ਸੀ ਉਹਦਾ ਭਰਾ ਹੈ, ਠੀਕ ਹੈ। ਇਹ ਸੁਖਜਿੰਦਰ ਪਿਉਰੀ ਜੀ ਨੇ ਲੈ ਕੇ ਜਾਣਾ। ਸੁਖਜਿੰਦਰ ਜੀ, ਤੁਸੀਂ ਇਹਦਾ ਕੀ ਕਰਨਾ ਮਾੜਾ ਜਿਹਾ ਵਿਸਤਾਰ ਪੂਰਵਕ ਦੱਸੋਗੇ? ਉਡਾਉਣਾ ਕਿ ਬੱਚੇ ਕਢਾਉਣੇ ਇਹਦੇ? ਹੈ
ਮੈਂ ਨਹੀਂ ਇੰਟਰੋਡਕਸ਼ਨ ਨਹੀਂ ਦਿੰਦਾ, ਮੈਂ ਨਹੀਂ ਦੱਸਦਾ ਯਾਰ, ਮੈਂ ਨਹੀਂ ਦੱਸਦਾ।
ਕੀ ਦੱਸਦੇ ਹੀ ਨਹੀਂ ਬਾਈ, ਦੱਸਦੇ ਹੀ ਨਹੀਂ। ਇਹਨੇ ਪਤਾ ਹੀ ਨਹੀਂ ਕੀ ਕਰਨਾ, ਇਹਨੂੰ ਆਪ ਨੂੰ ਨਹੀਂ ਪਤਾ, ਉਹੀ ਲਈ ਜਾਂਦਾ ਬਸ। ਲਓ ਜੀ, ਇਹ ਚਾਰੇ ਕਬੂਤਰ ਜਾਂਦੇ ਅੱਜ, ਇੱਕ ਵਾਰੀ ਨਿਗਾਹ ਮਰਾ ਦਈਏ ਮੈਂ ਤੁਹਾਡੀ ਇਹਨਾਂ ਤੇ, ਠੀਕ ਹੈ ਕਿ ਨਹੀਂ? ਪਹਿਲੇ ਨੰਬਰ ਤੇ ਤਾਂ ਹੋ ਗਈ ਭਾਈ ਸਾਹਿਬ, ਖੜ ਜਾ ਯਾਰ, ਐ ਨਹੀਂ ਸਵਾਦ ਨਹੀਂ ਆਉਂਦਾ ਵੀਡੀਓ ਬਣਾ ਕੇ ਯਾਰ ਤੂੰ।
ਜਾ ਬਣਾ।
ਹਾਂ ਕਿ ਸੁਖਜਿੰਦਰ ਇੱਧਰ ਆ ਜੀ, ਮਾੜਾ ਜਿਹਾ ਸਾਹਮਣੇ ਆ ਜਾਓ।
ਓ ਯਾਰ ਕਿਉਂ ਮਾਰੀ ਜਾਂਦਾ?
ਲੜੋ ਨਾ, ਤੂੰ ਤਾਂ ਮੈਨੂੰ ਇੱਕ ਦਿਨ ਚ ਹੀ ਕਾਮਯਾਬ ਕਰਾ ਦਿਓਗੇ ਇਸ ਹਿਸਾਬ ਤੇ।
ਮੈਂ ਬਈ ਬਹਿ ਜਾ ਫੇਰ ਉਹ।
ਹਰੀ ਗੁਲਾਬੀ ਬਗਲ ਵਾਲੀ ਹਨਾ, ਜਿਹੜੇ ਵੀ ਭਰਾ ਕਹਿੰਦੇ ਸੀ ਵੀ ਇਹਨੂੰ ਨਾ ਦੇਈ ਨਾ ਦੇਈ, ਠੀਕ ਹੈ ਕਿ ਨਹੀਂ, ਇਹ ਵੀ ਗਈ ਬਈ। ਤੇ ਇਹ ਗਈ ਆ ਮਾਸੀ ਦੇ ਮੁੰਡੇ ਕੋਲੇ, ਠੀਕ ਹੈ।
ਇਹਦੇ ਕੋਲੇ,
ਤੇ ਇੱਕ ਹੋ ਗਿਆ ਆਹ ਕਬੂਤਰ,
ਇਹ ਸੀ ਇੱਧਰ ਬੰਬ ਕੋਲੇ ਐ ਕਰ ਮੂਹਰੋਂ ਕਾਲਾ ਕੈਮਰਾ ਹੁਣ ਕੀ ਹੁੰਦਾ ਨੀ।
ਠੀਕ ਹੈ, ਇਹ ਜਾਊਗਾ ਸੁਖਜਿੰਦਰ ਪਿਉਰੀ, ਸੁਖਜਿੰਦਰ ਬੰਬ ਕੋਲੇ, ਠੀਕ ਹੈ ਕਿ ਨਹੀਂ? ਹਾਂ, ਉਹ ਬੈਠਾ,
ਮੇਰੇ ਕੋਲੇ।
ਐ ਕਰਨਾ ਸੀ
ਇਹ ਅੱਡੇ ਨਹੀਂ ਲੱਗਿਆ, ਇਹ ਬੁਢਲਾਡੇ ਲੈ ਲੈਂਦਾ, ਉਹਦਾ ਭਰਾ ਹੈ ਹਨਾ। ਤੇ ਇਹ ਹੋ ਗਿਆ, ਇੱਕ ਹੋ ਗਿਆ ਆਪਣਾ ਆਹ, ਇਹ ਤਾਂ ਤੁਹਾਨੂੰ ਦੱਸਣ ਦੀ ਲੋੜ ਹੀ ਨਹੀਂ ਕਿਹੜਾ ਕਬੂਤਰ ਹੈ,
ਇਹ ਮਾੜੀ ਪਛਾਣੋ,
ਇਹਦਾ ਪਛਾਣ ਲੈਣਗੇ।
ਉਧਰੋਂ ਨਿਕਲਣਾ ਜਾਵੇ ਫਿਰ।
ਲਓ ਨਹੀਂ ਨਿਕਲਦਾ, ਇੱਕ ਹੀ ਹੋ ਗਿਆ ਇਹ।
ਪਛਾਣ ਲਿਆ ਬਸ।
ਬਹੁਤ ਪਛਾਣ ਲੈ, ਇਹਦੇ ਬਾਰੇ ਕੁਝ ਵੀ ਕੁਝ ਵੀ ਬੋਲਣ ਦੀ ਲੋੜ ਨਹੀਂ। ਇਹ ਕਬੂਤਰ ਵੀ ਸ਼ੋਭਦੀਪ ਕੋਲੇ ਜਾਂਦਾ ਤੇ ਹਰੀਆਂ ਬਗਲਾਂ ਵਾਲੀ ਸ਼ੋਭਦੀਪ ਕੋਲੇ ਜਾਂਦੀ ਹੈ, ਇੱਕ ਇਹਦੇ ਕੋਲੇ ਜਾਂਦਾ ਸੁਖਜਿੰਦਰ ਕੋਲੇ। ਇੱਕ ਹੋ ਗਿਆ ਜੀ ਆਹ ਵੱਡੇ ਸ਼ਾਖ ਦਾ ਪੱਠਾ ਸਿੱਧਾ ਟੂਸੇ ਡੰਡੇ ਵਾਲੀ, ਜਿਹੜੀ ਸਟਾਰਟਿੰਗ ਸਟਾਰਟਿੰਗ 'ਚ ਬਾਹਲੀ ਉੱਡਦੀ ਹੁੰਦੀ ਸੀਗੀ, ਜਿਹੜੀ ਬੁੱਟਰ ਬੂਹੇ ਛੱਡੀ ਸੀ ਉਹ ਤੇ ਭੱਜ ਗਈ ਸੀਗੀ ਢਾਈ ਤਿੰਨ ਵਜੇ, ਠੀਕ ਹੈ ਕਿ ਨਹੀਂ? ਘਰੇ ਵੀ ਉੱਡਦੀ ਲਗਭਗ ਦਿਨ ਵੀ ਛਪਾਏ ਆ ਤੇ ਲੋਚ ਵੀ ਉੱਡਦੀ ਹੈ ਦੋ ਦੋ ਢਾਈ ਢਾਈ ਵਜੇ ਤੱਕ। ਇਹ ਉਹਦਾ ਭਰਾ ਹੈ ਵੱਡੇ ਸ਼ਾਹ ਦਾ, ਠੀਕ ਹੈ। ਇਹ ਬਾਈ ਇੱਧਰ ਖੜੇ ਨੇ ਆਪਣੇ ਪਥਰਾਲੇ ਤੋਂ ਹਨਾ, ਜਿਨ ਤਾਂ ਆ ਉਸਤਾਦ ਉਸਤਾਦ ਜੀ ਨੂੰ ਕਹੋ, ਛੋਟੇ ਉਸਤਾਦ ਨੂੰ, ਹਾਂ ਠੀਕ ਹੈ ਕਿ ਨਹੀਂ?
ਹਾਂ, ਤੂੰ ਵੀ ਨਾਲ ਹੋ ਜਾ, ਤੂੰ ਵੀ ਹੋ ਜਾ ਨਾਲ। ਹੋਇਆ ਹੋਇਆ ਕੋਈ ਨਹੀਂ ਹੁੰਦਾ।
ਤੁਸੀਂ ਇੱਥੇ ਆਓ ਸਾਜ ਕੋਲੇ ਖੜੋ ਆ ਕੇ, ਤੁਸੀਂ ਇੱਥੇ ਆਓ, ਐਂ ਗੱਲ ਨਹੀਂ ਬਣਦੀ, ਇੱਥੇ ਆ ਆ ਜਾ ਆ ਜਾ। ਹਾਂ ਸਹੀ ਗੱਲ ਹੈ, ਤੂੰ ਇੱਥੇ ਆ ਮੇਰੇ ਕੋਲੇ ਖੜਿਆ ਤੈਨੂੰ ਤਾਂ
ਬੱਚੇ ਸਾਰੇ ਵਿੱਚ ਆ ਰਹੇ ਆ।
ਤੂੰ ਬਾਹਰ ਬਹਿ ਜਾ, ਕੁਰਸੀ ਤੇ ਬੈਠ ਯਾਰ।
ਨਾ।
ਨਹੀਂ ਨਹੀਂ, ਇੱਥੇ ਖੜ ਜੂਗਾ ਯਾਰ।
ਨਹੀਂ ਨਹੀਂ ਕੁਰਸੀ ਤੇ ਨਹੀਂ, ਇਹਨੂੰ ਬਾਹਰ ਯਾਰ, ਇਹ ਤਾਂ ਆ ਇੱਥੇ ਖੜਾ ਕੇ ਐ ਛੋਟੇ ਉਸਤਾਦ ਜੀ ਨੂੰ ਲਿਆਉਣਾ ਵਿੱਚ ਜ਼ਰੂਰੀ ਹੈ ਨਾ, ਠੀਕ ਹੈ ਕਿ ਨਹੀਂ?
ਬਹਿ ਜਾ
ਇਹ ਕਬੂਤਰ ਆਪਾਂ ਇਹਨਾਂ ਨੂੰ ਦਿੰਨੇ ਹੈਗੇ, ਲੈ ਬਈ ਪਾਲਾ ਪਿੰਜਰੇ ਚ ਇਹਨੂੰ ਇਕੱਲੇ। ਇਹ ਸਪੈਸ਼ਲ ਡਿਮਾਂਡ ਹੀ ਸ਼ਾਹ ਦੀ ਕਰਕੇ ਆਏ ਸੀਗੇ ਕਿ ਇਹਨੂੰ ਪਤਾ ਇਹਨਾਂ ਕੋਲ ਜਿਹੜਾ ਉੱਡ ਮਰਿਆ ਉਹ ਸ਼ਾਹ ਅੱਖਾਂ ਦਾ ਸੀ ਗਾਂ ਦੀ ਗਾਂ। ਇਹ ਕਹਿੰਦੇ ਵੀ ਇਸ ਤਾਂ ਸ਼ਾਹ ਅੱਖਾਂ ਦਾ ਲੈਣ ਆਇਆ, ਕੋਈ ਦੇ ਦੇ ਸਾਨੂੰ ਕਬੂਤਰ ਬੈਠਾ। ਮੈਂ ਕਿਹਾ ਫਿਰ ਸਿੱਧਾ ਪੱਠਾ ਬੈਠਾ, ਲੈ ਜਾਓ, ਕੋਈ ਦਿੱਕਤ ਨਹੀਂ। ਬਸ ਇਹ ਕਬੂਤਰ ਸੀ ਭਾਈ ਹਨਾ, ਲਗਭਗ ਤਿੰਨ ਇਹ ਸੀਗੇ ਤੇ ਇੱਕ ਹੋ ਗਿਆ। ਓਕੇ ਰਿਪੋਰਟਾਂ ਪਿੱਛੋਂ ਕਮੜਿਆ ਥਾਮਣੇ ਕੱਢਦੇ ਬਾਈ ਬਣੇ ਜ਼ੀਰੋ ਪੁਆਇੰਟ ਪੰਜ ਤੇ ਕਰਕੇ ਇੰਨੇ ਬੰਦੇ ਜੇ ਬੈਠੇ ਆ, ਪਿੱਛੇ ਨਾ ਡਿੱਗ ਵੀ ਕਿਤੇ ਆਪਣੇ ਉਹ ਤੇਲ ਵਾਲੇ ਖੂਹ ਚ।
ਕਿਤੇ ਹੋਰ।
ਸਹੀ ਗੱਲ ਨਹੀਂ ਆਉਂਦੀ ਯਾਰ, ਮਾੜੀ ਨੀਂਦ ਕਰਕੇ ਬਣਾ ਦੇ।
ਓਕੇ ਰਿਪੋਰਟ, ਓਕੇ ਉਸਤਾਦ ਜੀ। ਹੋਰ ਕੋਈ ਚਾਹ ਪਾਣੀ, ਕੋਈ ਬਰਗਰ ਪੀਜ਼ਾ, ਕਿਸੇ ਪ੍ਰਕਾਰ ਦੀ ਸੇਵਾ, ਕੋਈ ਰੋਟੀ? ਚਲੋ ਓਕੇ, ਲੈ ਜਾਓ ਫਿਰ, ਠੀਕ ਹੈ। ਚਲੋ ਬਾਈ, ਕਿਵੇਂ ਮੇਨ ਚੀਜ਼ ਨਹੀਂ ਪੁੱਛਦੇ, ਹੱਥ ਨਾਲ ਟਾਈਮ ਹੋ ਗਿਆ। ਉਹ ਚੀਜ਼ਾਂ ਨਹੀਂ, ਨਸ਼ਾ ਰਹਿਤ ਕੰਮ ਆ ਸਾਡਾ, ਇਸ ਸੋ ਵੀ ਬੰਦੇ ਆ ਇਸ ਤਾਂ, ਠੀਕ ਹੈ। ਨਹੀਂ ਤੂੰ ਦੱਸ, ਤੂੰ ਪੀਣਾ ਕੁਛ?
ਤੇਰੇ ਵਰਗੇ ਥੋੜੀ ਲਾਲਾ ਸਿੱਟਦੇ ਆ।
ਤੂੰ ਪੀਣਾ ਕੁਛ?
ਨਾ ਬਾਈ,
ਫਿਰ ਇੱਥੇ ਆ ਤੂੰ।
ਮੈਂ ਉਹ ਬਾਈ ਫਿਰ ਨਵੇਂ ਆਏ ਸੀ ਨਾ।
ਲਓ ਬਈ, ਆਹ ਤਾਂ ਬੜਾ ਸਾਦਾ ਸਮਾਨ ਸਮੂਨ ਹੀ ਹੋਰ ਹੀ ਚੱਕੀ ਜਾਂਦੇ ਵਿੱਚ ਡੱਕੇ ਡੌਲੇ ਜਿਹੇ ਆਪਦੇ ਇਕੱਠੇ ਕਰ ਕਰਕੇ।
ਇਹ ਬੜਾ ਨਾ ਯਾਰ, ਮੈਂ ਹੀ ਦਿੱਤੇ ਸੀ ਤੇ ਮੈਂ ਹੀ।
ਇਹ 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 ਡੱਕੇ ਮੈਂ ਇਹ ਤੋਂ ਹੀ ਲਿਆਂਦੇ, ਤੁਸੀਂ ਵੀਡੀਓ 'ਚ ਦੇਖੀ ਹੋ- ਹੋਣਗੇ, ਤੇ ਇਹੀ ਵਾਪਸ ਲੈ ਗਿਆ ਆਪਦੇ। ਪਰ ਮੈਂ ਵੀ ਵਰਤੇ ਸੀ ਅੱਧੇ ਵਿੱਚੋਂ, ਤੇ ਜਿਹੜੇ ਬਚ ਗਏ ਹੁਣ ਅਗਲੇ ਸਾਲ ਇਹ ਵੀ ਮੋੜ ਕੇ ਲੈ ਗਿਆ ਆਪਦੇ। ਚੱਲ ਭਾਈ ਕਰ ਸਟਾਰਟ ਫਿਰ, ਟਾਈਮ ਨਾਲ ਪਹੁੰਚੋ ਪਿੰਡ, ਠੀਕ ਹੈ ਕਿ ਨਹੀਂ?
ਅਗਲੇ ਅਗਲੇ ਸਾਲ ਫੇਰ ਦੇ ਦਿਆਂਗੇ।
ਲੈ ਕੇ ਕਬੂਤਰ ਫਿਰ ਫੋਨ ਤੇ ਗੱਲਬਾਤ ਕਰਦੇ ਹਾਂ ਆਪਾਂ।
ਚੰਗਾ ਜੀ, ਬਾਏ।
ਓਕੇ ਜੀ, ਖੁਦਾ ਹਾਫਿਜ਼, ਫਿਰ ਮਿਲेंगे। ਹਾਂਜੀ ਚਲੋ ਬਾਬੇ, ਓਕੇ ਜੀ, ਰਿਪੋਰਟ ਸੈੱਟ ਹੈ, ਕੰਮ ਦਿਨ ਵਧੀਆ ਟੱਪ ਗਿਆ ਅੱਜ ਵੀ ਆਪਣਾ। ਲਓ ਜੀ, ਤੇ ਇੱਧਰ ਆਪਣੇ ਵੱਡੇ ਕਬੂਤਰਾਂ ਨੂੰ ਦਾਣੇ ਰੱਖ ਦਈਏ ਭਾਈ। ਆਇਓ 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 ਪੁੱਤ। ਲਓ ਭਾਈ, ਤੇ ਇੱਧਰ ਆਪਣੀਆਂ ਵੱਡੀਆਂ ਕਬੂਤਰਾਂ ਨੂੰ ਵੀ ਰੱਖ ਦਈਏ ਦਾਣੇ। ਆਇਓ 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 ਆਇਓ, ਕੰਡੋ ਖਾ ਲਓ। ਹਾਂਜੀ ਮੇਰੇ ਵੀਰੋ, ਤੇ ਇੱਧਰ ਬਈ ਦਾਣੇ ਵੀ ਪਾ ਦੇ ਕਬੂਤਰਾਂ ਨੂੰ, ਉਧਰ ਵੱਡੇ ਕਬੂਤਰਾਂ ਵਾਲੇ ਪਾਸੇ ਵੀ ਦਾਣੇ ਵੀ ਪਾਏ ਜਾਂਦਾ, ਪਾਣੀ ਪਾਇਆ, ਇੱਧਰ ਵੀ ਦਾਣਾ ਪਾਣੀ ਹੋ ਗਿਆ, ਤੇ ਮੋਤੀ ਦਾ ਵੀ ਪਾਣੀ ਹੋ ਗਿਆ ਹਨਾ। ਮੋਤੀ ਹੋ ਗਿਆ ਤੇਰਾ ਪਾਣੀ? ਦੱਸ, ਬੋਲ ਕੇ ਦੱਸਿਆ ਕਰ ਆਇਆ ਤੂੰ। ਇਹ ਤਾਂ ਵਿਚਾਰਾ ਓਵਰ ਹੋਇਆ ਪਿਆ। ਚਲੋ ਲਾਗੇ ਬੇੜ ਨੂੰ ਲੋਕ ਲੋਕ ਇਹਨਾਂ ਦਾ ਕੰਮ ਕਲੀਅਰ ਹੈ। ਲਓ ਜੀ, ਚੱਕ ਲੈ ਇੱਧਰੋਂ ਆਪਣਾ ਪੱਖਾ, ਕਿਉਂਕਿ ਚੱਲ ਕੇ ਤੁਹਾਨੂੰ ਪਤਾ ਆਪਾਂ ਗੇਮਿੰਗ ਕਰਨੀ ਹੈ। ਤੇ ਬਾਕੀ ਨਹਾਈ ਧੋਈ ਕਰ ਲਈ ਬਈ, ਰੋਟੀ ਰਾਟੀ ਵੀ ਖਾ ਲਈ, ਸੁਬਾਹ ਦੀ ਹੋਣੀ ਖਾਧੀ ਆ ਬਸ ਇੱਕ ਟਾਈਮ ਹੀ। ਓ ਮਾਈ ਗॉड ਬਾਬਿਓ, ਸਪੇਅਰ ਵੀ ਆਪਣਾ ਤਾਂ ਬੈਠਾ ਬਈ, ਇਧਰੋਂ ਨਿਗਾਹ ਵੱਜੀ ਮੇਰੀ ਛਤਰੀ ਤੇ। ਚਲੋ ਕੋਈ ਨਾ, ਉਹਨੂੰ ਹੀ ਲਾ ਦਾਂਗੇ। ਉਹ ਕਰ ਦਈਏ ਭਾਈ ਵਲੌਗ ਦੀ ਐਂਡਿੰਗ। ਲਗਭਗ ਟਾਈਮ ਹੋ ਗਿਆ ਭਾਈ ਸਾਹਿਬ ਬਾਰਾਂ ਵੱਜ ਕੇ ਐਂਡ ਅਠਾਈ ਮਿੰਟ, ਤੇ ਆਪਣਾ ਸਪੇਅਰ ਮੈਂ ਹੁਣੇ ਹੀ ਲਾਇਆ ਹਨਾ, ਗੇਮ ਖੇਡ ਕੇ ਮੇਰੇ ਯਾਦ ਆਇਆ, ਮੈਂ ਸਪੇਅਰ ਆਪਣਾ ਬਾਹਰ ਬੈਠਾ ਉਹ ਲਾਤਾ। ਤੇ ਇੱਧਰਲੇ ਕਬੂਤਰਾਂ ਨੂੰ ਦਾਣਾ ਪਾਣੀ ਰਹਿੰਦਾ ਸੀ ਹਨਾ, ਉਹ ਮੈਂ ਪਾਤਾ ਸੀ ਆਪੇ ਵੀ ਬਾਅਦ 'ਚ। ਦਾਣੇ ਤਾਂ ਪਏ ਹੁੰਦੇ ਆ ਹਨਾ, ਮੋਸਟਲੀ ਪਾਣੀ ਵੀ ਪਈ ਹੁੰਦਾ, ਕਿਉਂ ਮੰਨ ਕੇ ਚੱਲ ਵੀ ਚਾਰ ਚਾਰ ਤਾਂ ਕਬੂਤਰ ਹੈ ਦੋਵੇਂ ਖੁੱਡਾਂ 'ਚ ਹਨਾ, ਖਾਂਦੇ ਨਹੀਂ ਇੰਨਾ। ਤੇ ਉਹ ਬੈਠਕ ਵਾਲੇ ਕਬੂਤਰ ਛੋਟੀ ਜਿਹੜੇ ਨਵੇਂ ਛੱਡ ਕੇ ਗਿਆ, ਉਹ ਹਜੇ ਹੌਲੀ ਹੌਲੀ ਐਡਜਸਟ ਹੋਣਗੇ। ਬਾਕੀ ਐਡਜਸਟ ਕਰਕੇ ਆਪਾਂ ਕੀ ਲੈਣਾ ਹਨਾ, ਆਪਾਂ ਫੜਾ ਹੀ ਦੇਵਾਂਗੇ ਜਿਹੜੇ ਯਾਰ ਮਿੱਤਰ ਮੰਗੀ ਜਾਂਦੇ ਹੈਗੇ। ਹੈ ਚੰਗੇ ਕਬੂਤਰ ਹਨਾ, ਜਾਂ ਉਹਨਾਂ ਦੀਆਂ ਜੋੜੀਆਂ ਲਾ ਦਿਆਂਗੇ ਆਪਾਂ, ਉਹਨਾਂ ਤੋਂ ਕੰਮ ਵਾਲੇ ਲਾਂਗੇ, ਬੱਚੇ ਬੁੱਚੇ ਪਲਾ ਲਾਂਗੇ। ਤੇ ਬਸ ਕਰਦੇ ਆ ਬਾਕੀ ਸੈਟਿੰਗਾਂ ਹਨਾ, ਬਸ ਸਾਰੀ ਡੇਲੀ ਡੇਲੀ ਬਣਾਉਣੇ ਆ ਚਾਲ ਜੀ ਕੰਮ ਦੀ ਹੁਣ ਲਗਭਗ। ਤੇ ਓਕੇ ਭਾਈ, ਕੱਲ ਨੂੰ ਮਿਲਦੇ ਆ ਹਨਾ, ਬਾਏ ਬਾਏ ਸਾਰੇ ਵੀਰਾਂ ਨੂੰ।